ਮੈਂ ਗਰਮੀਤ لال ਬਿੱਟੂ ਔਰ ਸਮੁੱਚੀ ਇਕਤਾ ਪਾਰਟੀ ਵੱਲੋਂ ਵੀ ਅੱਜ ਨੇ ਅਸੀਂ ਪਿਛਲੇ 8-9 ਸਾਲ ਤੋਂ ਲਗਾਤਾਰ ਨਸ਼ਿਆਂ ਸੰਬੰਧੀ ਜਿਹੜੇ ਪ੍ਰੋਗਰਾਮ ਲਗਾਤਾਰ ਕਰਦੇ ਆ ਔਰ ਮੰਗਪੱਤਰ ਜਿਹੜੇ ਆ ਵੱਖ-ਵੱਖ ਅਫਸਰਾਂ ਨੂੰ ਭੇਜ ਕੇ ਉਹਦੀ ਜਾਣਕਾਰੀ ਦਿੰਨੇ ਆ ਕਿ ਹਲਕਾ ਕਪੂਰਥੱਲੇ ਦੇ ਵਿੱਚ ਵੀ ਤਨਾਰ ਜਿਹੜੇ ਜ਼ਗੀਰਦਾਰ ਜਿਹੜੇ ਆ ਨਸ਼ਿਆਂ ਦਾ ਵਪਾਰ ਕਰਦੇ ਆ ਉਹ ਨਸ਼ਿਆਂ ਦਾ ਵਪਾਰ ਤੇ ਕਰਦੇ ਨਾਲ ਕਰੋੜਾਂ ਰੁਪਈਆ ਦੀ ਮੈਂ ਸਮੇਂ ਦਾ ਉਹਨਾਂ ਨੇ ਪ੍ਰੋਫਿਟ ਜਿਹੜੀ ਬਣਾਈ ਪਈ ਆ ਮੈਂ ਪਿਛਲੇ ਹਫਤੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ ਮੈਂ ਉਹਨਾਂ ਚਿੱਟੇ ਵਾਲਿਆਂ ਨੂੰ ਕਿਹਾ ਸੀਗਾ ਜਿਹੜੇ ਚਿੱਟੇ ਦਾ ਕੰਮ ਕਰਦੇ ਆ ਕਿਉਂਕਿ ਇਹ ਇਕਤਾ ਪਾਰਟੀ ਜਿਹੜੀ ਹੈ ਨਾ ਤੇ ਨਸ਼ਿਆਂ ਨਾਲ ਕੋ ਡਰਦੀ ਹੈ ਨਾ ਸਮਾਇਕੀਆਂ ਕੋਲੋਂ ਡਰਦੀ ਹੈ ਕਿਉਂਕਿ ਇੱਕ ਸਮੁੱਚੀ ਇਕਤਾ ਪਾਰਟੀ ਹੈਗੀ ਆ ਜਿਹੜੀ ਇਹਨਾਂ ਚਿੱਟੇ ਵੇਚਣ ਵਾਲਿਆਂ ਦੇ ਖਿਲਾਫ ਹੈਗੀ ਆ ਮੈਂ ਉਦੋਂ ਰਾਣਾ ਗੁਰਜੀਤ ਸਿੰਘ ਦੇ ਬੰਦਿਆਂ ਦੇ ਖਿਲਾਫ ਵੀ ਲਗਾਤਾਰ ਓਪਨ ਮੈਂ ਚੈਲੰਜ ਕੀਤਾ ਸੀਗਾ ਉਹ ਚਾਰ ਬੱਤੀ ਚੌਂਗ ਦੇ ਵਿੱਚ ਮੈਂ ਸਮਝਦਾ ਪੂਸ ਅਫਸਰਾਂ ਨੂੰ ਬਾਕਾਇਦਾ ਉਹਨਾਂ ਦੇ ਨੰਬਰ ਉਹਨਾਂ ਦੀ ਜਗ੍ਹਾ ਟਿਕਾਣੇ ਮੈਂ ਸਾਰੇ ਦੱਸੇ ਸੀਗੇ ਪਰ ਚਲੋ ਕੋਈ ਗੱਲ ਨਹੀਂ ਵੀ ਕਈ ਵਾਰੀ ਕਾਰਵਾਈ ਲੇਟ ਹੁੰਦੀ ਹੈ ਪਰ ਕਪੂਰਥਲੇ ਦੇ ਵਿੱਚ ਵੀ ਸਾਡੇ ਡਿਪਟੀ ਸਾਹਿਬ ਦੀ ਗਵਾਈ ਚ ਐਸਐਚਓ ਸਾਹਿਬ ਦੀ ਗਵਾਈ ਦੇ ਵਿੱਚ ਵੀ 3-4 ਦਿਨ ਪਹਿਲਾਂ ਚਿੱਟਾ ਵੇਚਣ ਵਾਲਿਆਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਮੈਂ ਸਮਝਦਾ ਜ਼ਬਤ ਹੋਈਆਂ ਉਹ ਰੋਣੀਆ ਚਾਹੀਦੀਆਂ ਦੇਖੋ ਐਨੇ ਲੋਕਾਂ ਦੇ ਜੀ ਛੋਟੇ ਛੋਟੇ ਬੱਚੇ ਜਿਹੜੇ ਆ ਅੱਜ ਵੀ ਮਰਦੇ ਪਏ ਆ ਉਹ ਲਗਾਤਾਰ ਮਰਦੇ ਪਏ ਆ ਉਹ ਜਿਹੜੇ ਚਿੱਟੇ ਦਾ ਵਪਾਰ ਕਰਦੇ ਆ ਉਹ ਆਪਣੇ ਕੋਠੀਆਂ ਵਿੱਚ ਬਹਿ ਕੇ ਗਾ ਉਹਨਾਂ ਨੇ ਜਿਹੜੇ ਆ ਸੇਲਮੈਨ ਜਿਹੜੇ ਆ ਉਹ ਗਰੀਬ ਪਰਿਵਾਰਾਂ ਨੂੰ ਮੋਰੇ ਲਾਇਆ ਪਿਆ ਵਾ ਵੀ ਦੇਖੋ ਮੈਨਸਪਰਸਨ ਹੁਣੇ ਬੇਨਤੀ ਕਰਦਾ ਸੀਗਾ ਕਿ ਤੁਸੀਂ ਬੜਾ ਵਧੀਆ ਸਟੈਪ ਚੱਕਿਆ ਆ ਆਪਾਂ ਲੋਕਾਂ ਦੇ ਜੀਵ ਬਚਾਉਣੇ ਆ ਇਹਨਾਂ ਨੂੰ ਆਪਾਂ ਜਦੋਂ ਹੱਥ ਪਾਵਾਂਗੇ ਨਾ ਜਦੋਂ ਦੋ ਚਾਰ ਨੂੰ ਪੈ ਗਿਆ ਤੇ ਬਾਕੀ ਜਿਹੜੇ ਆ ਉਹ ਆਪ ਹੀ ਭੱਜ ਜਾਣੇ ਆ ਉਹ ਕਪੂਰਥਲੇ ਦੇ ਵਿੱਚ ਕੱਲ ਵੀ ਮੈਨੂੰ ਕਿਸੇ ਬੰਦੇ ਨੇ ਦੱਸਿਆ ਉਹਨੇ ਖੁਦ ਦੇਖਿਆ ਵੀ ਜਾ ਕੇ ਵੀ ਜਿਹੜਾ ਬੰਦਾ ਸੇਲ ਕਰਦਾ ਸੀ ਨਾ ਜਾਂ ਵੇਚਦਾ ਸੀਗਾ ਮੈਂ ਖੁਦ ਦੇਖਿਆ ਉਹਦੀ ਮੈਂ ਵੀਡੀਓ ਬਣਾਈ ਥੋੜੀ ਜਿਹੀ ਮੈਂ ਪਰ ਮੈਂ ਪੂਨੇ ਘੰਟੇ ਬਾਅਦ ਉਹ ਬੰਦੇ ਨੂੰ ਫੋਨ ਕੀਤਾ ਦੁਬਾਰਾ ਆਪਣੇ ਘਰ ਬੁਲਾਇਆ ਉਹ ਕਹਿੰਦਾ ਪ੍ਰਧਾਨ ਜੀ ਮੈਂ ਨਹੀਂ ਵੇਚਦਾ ਮੈਂ ਕਹਿੰਦਾ ਤੂੰ ਨਾ ਵੇਚ ਤੂੰ ਸਾਨੂੰ ਨਾਟ ਗਾਣਾ ਦੱਸ ਦੇ ਫਰਨਾ ਸਾਡਾ ਕੰਮ ਹੈਗਾ ਦੇਖੋ ਆਪਾਂ ਸਾਰੇ ਹੱਲ ਮਿਲ ਕੇ ਜੇ ਇਹ ਚੀਜ਼ਾਂ ਨੂੰ ਨਾਤ ਪਾਵਾਂਗੇ ਖਾਸ ਤੌਰ ਤੇ ਪੁਲਸਰੀ ਆਪਾਂ ਮਦਦ ਕਰਾਂਗੇ ਵੀ ਮੈਂ ਸਮਝਦਾ ਕਿ ਜਿਹੜਾ ਨਸ਼ਿਆਂ ਦਾ ਜਿਹੜਾ ਕੋੜ ਜਿਹੜਾ ਉਹ ਅੱਜ ਆਪਾਂ ਨੂੰ ਖਤਮ ਕਰਨਾ ਚਾਹੀਦਾ ਵਾ ਜੇ ਆਪਾਂ ਇਹ ਚੀਜ਼ਾਂ ਵੱਲ ਪਾਸੇ ਨਾ ਗਏ ਤੇ ਔਨ ਵਾਲੇ ਸਮੇਂ ਦੇ ਵਿੱਚ ਆਪਣਾ ਨੌਜਵਾਨ ਕੋਈ ਨਹੀਂ ਜੇ ਬਚਣਾ ਕਿਉਂਕਿ ਜਦੋਂ ਇੱਕ ਬੱਚਾ ਕਿਸੇ ਦੀ ਸੈਟੀ ਵਿੱਚ ਪੈ ਜਾਂਦਾ ਉਹ ਮੈਸ ਸਮੇਂ ਦਾ ਉਹਨੂੰ ਵੀ ਲਾਰੰਦਾ ਵਾ ਜਦੋਂ ਉਹਨੂੰ ਲੱਗਦਾ ਉਹਦੇ ਲੱਗਨ ਦੇ ਨਾਲ ਕਈ ਜਿਹੜੇ ਬੱਚੇ ਜਿਹੜੇ ਆ ਉਹਦੇ ਪੇੜ ਚੜ ਜਾਂਦੇ ਆ ਤਨੋਂ ਲੱਗਦਾ ਕਿ ਜਿਹੜੀ ਚਿੱਟੇ ਕੁਰਤੇ ਪਜਾਮੇ ਪਾ ਕੇ ਉਹ ਜਿਹੜੀ ਜਿਹੜੀ ਪੱਲੇ ਵੀ ਧੰਦੇ ਦੇ ਵਿੱਚ ਇਨਵੋਲ ਸੀ ਪੁਲਿਸ ਪ੍ਰਸ਼ਾਸਨ ਵੱਲੋਂ ਉਹਨੇ ਤੇ ਉੱਤੇ ਵੀ ਕਾਰਵਾਈ ਕੀਤੀ ਜਾਊਗੀ ਦੇਖੋ ਮੈਂ 1 ਸਾਲ ਪਹਿਲਾਂ ਜਦੋਂ ਪ੍ਰੋਪਰ ਸਾਰੀ মিডিਆ ਆਈ ਸੀਗੀ ਮੈਂ ਉਦੋਂ ਪ੍ਰੈਸ ਕਾਨਫਰੰਸ ਕੀਤੀ ਜਦੋਂ ਕਾਂਗਰਸੀਆਂ ਨੇ ਮੇਰੇ ਖਿਲਾਫ ਕੀਤੀ ਤੇ ਮੈਂ ਗੱਲ ਕਹੀ ਰਾਣਾ ਗੁਦੀ ਸਿੰਘ ਨੂੰ ਉਹ ਜਿੰਨੇ ਤੁਹਾਡੇ ਬੰਦੇ ਬੈਠੇ ਆ ਪਜਾਮੇ ਕੁਰਤੇ ਪਾ ਕੇ ਉਹਨਾਂ ਵਿੱਚੋਂ ਇੱਕ ਵੀ ਸਾਹ ਦੱਸ ਦਿਓ ਇਹਕ ਵੀ ਸਾਫ਼ ਦੱਸ ਦਿਓ ਉਹਦੇ ਤੋਂ ਬਾਅਦ ਮੈਂ ਮੈਨੂੰ ਕਹਾਂ ਕਿ ਮੇਰੇ ਖਿਲਾਫ 20 ਲੱਖ ਕਰੋ ਪਰ ਜਿੰਨਾ ਚਿਰ ਮੇਥ ਜਾਨ ਤੋਂ ਜਾਨ ਹੈਗੀ ਆ ਨਾ ਮੈਂ ਚਿੱਟੇ ਦਾ ਕੰਮ ਕਰੰ ਦੇਣਾ ਚਾਹੇ ਕੋਈ ਤਲਾਰ ਚਾਹੇ ਕੋਈ ਜਿੱਡਾ ਮਰਦੀ ਬਰਮਾਸ਼ ਹੈ ਇਹ ਚਿੱਟੇ ਦਾ ਕਪੂਰ ਤੋਂ ਕੰਮ ਅਸੀਂ ਖਤਮ ਕਰਨੇ ਕਰਨਾ ਇੱਕ ਈਆ ਜਿਹੜਾ ਮੈਂ ਸਮਝਦਾ ਲਗਾਤਾਰ ਅਸੀਂ 7 ਸਾਲ ਤੋਂ ਲੱਗੇ ਪਏ ਆ ਜਦੋਂ ਕੋਰੋਨਾ ਸੀਗਾ ਉਦੋਂ ਵੀ ਅਸੀਂ ਪੂਤ ਅਫਸਰਾਂ ਨੂੰ ਲਿਖਤੀ ਨੰਬਰ ਗੱਡੀਆਂ ਦੇ ਨੰਬਰ ਸਾਰਾ ਕੁਝ ਹੁੰਦੇ ਰਹੇ ਆ ਪਰ ਮੈਂ ਸਮਝਦਾ ਵੀ ਉਸ ਸਮੇਂ ਦੀ ਪੁਲਿਸ ਅਫਸਰ ਨੂੰ ਮਿਲੀ ਭੂਗਤ ਦੇ ਨਾਲ ਜਦੋਂ ਇਹ ਟਿਕਾਣਾ ਦੱਸਦੇ ਸੀਗੇ ਉਹ ਰੋਡ ਜਿਹੜੇ ਬਦਲੇ ਜਾਂਦੇ ਸੀਗੇ ਉਹ ਰੋਡ ਤੋਂ ਗੱਡੀ ਕੋਈ ਨਹੀਂ ਲੰਘਦੀ ਸੀਗੀ ਤੇ ਇਸ ਕਰਕੇ ਉਹਨੇ ਇੱਕ ਢਈਆ ਸੀ ਕੀਤਾ ਵੀ ਸਾਨੂੰ ਥੋੜਾ ਕਦਮ ਆਪ ਚੱਕ ਕੇ ਵੀ ਉਹਨਾਂ ਦੇ ਨਾਂ ਪਤਾ ਨਹੀਂ ਦੱਸਨੇ ਸੀ ਮੌਕੇ ਦੇ ਬੰਦੇ ਫੜ ਮੈਂ ਪਰਮਜੀਤ ਸਿੰਘ ਦੇਖਤਾ ਪਾਰਟੀ ਇਹ ਆਪਾਂ ਪਬਲਿਕ ਨੂੰ ਮੇਰੇ ਨੌਜਵਾਨ ਜੋ ਮੁੰਡਾ ਪਿੰਡ ਔਰ ਪੰਜਾਬ ਦੇ ਮੇਰੇ ਨੌ ਹਲਕਿਆਂ ਤੋਂ ਅਲੱਗ-ਅਲੱਗ ਆਏ ਆ ਇਹਨਾਂ ਦਾ ਇਹੀ ਮੁੱਦਾ ਜੋ ਇਲੈਕਸ਼ਨ 'ਚ ਕਿਹਾ ਸੀ ਕਿ ਨਸ਼ਾ ਸਿਰਫ ਪ੍ਰੋਬਲਮ ਸਾਰਿਆਂ ਨੂੰ ਇਹਨਾਂ ਨੂੰ ਨਸ਼ੇ ਦੀ ਅੱਜ ਵੀ ਕਹਿੰਦੇ ਵੀ ਠੀਕ ਤੁਸੀਂ ਸਾਡੇ ਕੋ ਆਏ ਆ ਤੇ ਨਸ਼ੇ ਦੀ ਹੀ ਆਵਾਜ਼ ਠਾਈ ਸੀ ਪਿੰਡ ਚੋਲਾ ਸਾਹਿਬ ਇੱਕ ਗਲੀ ਦੇ ਵਿੱਚ ਸ਼ਰੇ ਆਮ ਨਸ਼ਾ ਵੇਚ ਰਿਹਾ ਲਿਖਤੀ ਐਸਐਚਓ ਨੂੰ ਦਰਖਾਸਤ ਦੇ ਕੇ ਆਏ ਉਹਨਾਂ ਨੂੰ ਫੋਨ ਤੇ ਵੀ ਗੱਲ ਹੋਈ ਕਹਿੰਦੇ ਕਿ ਇਹਦੇ ਵਾਸਤੇ ਅਸੀਂ ਬਹੁਤ ਯੋਰਾ ਨਾਲ ਕੰਮ ਕਰ ਰਹੇ ਆਂ ਇਹ ਬੰਦ ਜ਼ਰੂਰ ਨਸ਼ਾ ਹੋਊਗਾ ਜੇ ਆਪਾਂ ਆਪ ਹੀ ਪ੍ਰਾਲਾ ਕਰਾਂਗੇ ਪੁਲਿਸ ਨੂੰ ਆਪਾਂ ਜਿੰਨਾ ਚਿਰ ਆਪ ਖੁਦ ਉਹਨਾਂ ਦੀ ਇਨਫਰਮੇਸ਼ਨ ਨਹੀਂ ਦਿੰਦੇ ਉਹਨਾਂ ਚਰਨਸ਼ਾਨੀ ਬੰਦ ਹੁੰਦਾ ਨਸ਼ਾ ਕਰਨ ਵਾਲੇ ਕੀ ਇੱਕ ਫੋਨ ਆ ਜਾਂਦਾ ਐਸਐਚਓ ਨੂੰ ਗਣਾ ਠੀਕ ਆ ਜੀ ਇਹ ਮੇਰਾ ਬੰਦਾ ਐਸਐਚਓ ਨੇ ਤੇ ਆਪੇ ਹੱਥ ਖੜੀ ਕਰਨੇ ਜੇ ਨਹੀਂ ਛੱਡਣਾ ਮੈਂ ਤੇਰਾ ਤਬਾਦਲਾ ਕਰਾ ਦੇਣਾ ਜਿੰਨਾ ਚਿਰ ਪਬਲਿਕ ਪਿੰਡ ਦਾ ਸਰਪੰਚ ਮੈਂਬਰ ਆਪਣਾ ਪੂਰੀ ਤਰੀਕਾ ਸਾਥ ਨਹੀਂ ਦਊਗਾ ਉਹਨਾਂ ਚਿਰ ਇਹ ਨਸ਼ਾ ਬਦਨਾ ਬਦਨਾ ਰੁਕਣਾ ਨਹੀਂ ਪੁਲਿਸ ਨੂੰ ਵੱਧ ਤੋਂ ਵੱਧ ਆਪਾਂ ਨੂੰ ਸਾਥ ਦੇਣਾ ਸਾਥ ਦੇਣਾ ਪੈਣਾ ਤੇ ਫੇਰ ਹੀ ਇਹ ਨਸ਼ੀ ਦਾ ਕੋਡ ਜਿਹੜਾ ਹੈ ਨਿਕਲਦਾ